ਆਹ ਮੁੰਡਾ ਲੜਿਆ ਕਹਿੰਦਾ ਬਾਕੀ ਸਾਰੇ ਵਿੱਚ ਮਿਲੇ ਹੋਏ ਆ।
ਇਹਨਾਂ ਨੇ ਸਾਰੇ ਮਿਲੇ ਹੋਏ ਜੀ ਵਿੱਚ ਹੀ।
ਸਾਰੇ ਵਿੱਚ ਮਿਲੇ ਹੋਏ ਆ, ਦੇਖੋ ਫਾਈਲ ਮੇਰੀ।
ਨਹੀਂ ਯਾਰ, ਅਸੀਂ ਮੈਂ ਤਾਂ ਇਹ ਵਿੱਚ ਆ ਦੇ ਸੱਟ ਲੱਗੀ, ਦੇਖੋ ਮੈਂ
ਆਹ ਸਾਰੇ ਵਿੱਚ ਮਿਲੇ ਹੋਏ ਹੋ।
ਉਹ ਤੁਹਾਡੇ ਖੜੇ ਆ, ਬੰਦਾ ਅੰਦਰ ਆ ਜੇ ਬਿਨਾਂ ਫਾਈਲ ਤੋਂ ਤੁਸੀਂ ਬੰਦਾ ਅੰਦਰ ਨਹੀਂ ਜਾਂਦੇ ਨੇ।
ਤੁਹਾਡੇ ਸਾਰੇ ਫਾਈਲ ਤੇ ਆ ਦੇਖੋ ਬੀਬਾ ਜੀ।
ਉਹ ਬਿਨਾਂ ਫਾਈਲ ਤੋਂ ਕਿਵੇਂ ਅੰਦਰ ਆ ਗਏ ਬੰਦੇ? ਪੰਦਰਾਂ ਮਿੰਟ ਕਿਵੇਂ ਅੰਦਰ ਆ ਗਏ?
ਥੋੜਾ ਹੀ ਨਹੀਂ ਹੁਣ ਰੋਕੀ ਹੈ।
ਨਹੀਂ ਭਾਈ,
ਇਹਨਾਂ ਨੇ ਫੋਨ ਕੀਤਾ, ਇਹਨਾਂ ਨੇ ਕਿਹਾ ਵੀ ਵਿਜੇ ਕੁਮਾਰ ਆ ਗਿਆ ਬੀਜੇਪੀ ਦਾ।
ਅਸੀਂ ਕੌਣ ਹੁੰਨੇ ਕਰਨ ਵਾਲੇ? ਲੈ।
ਇਹਨਾਂ ਨੇ ਕਿਹਾ ਫੋਨ ਤੇ ਮੇਰੀ ਫਾਈਲ ਚੈੱਕ ਕਰ ਰਹੇ ਨੇ ਇਹ।
ਇਹਨਾਂ ਨੇ ਕਿਹਾ ਬੀਜੇਪੀ ਦਾ ਵਿਜੇ ਕੁਮਾਰ ਆ ਗਿਆ।
ਇਹਨਾਂ ਨੇ ਬੁਲਾਇਆ ਉਹਨੂੰ।
ਇਹਨੇ ਮੇਰੇ ਸਾਹਮਣੇ ਕਿਹਾ ਵਿਜੇ ਕੁਮਾਰ ਆ ਗਿਆ ਬੀਜੇਪੀ ਦਾ। ਉਹ ਨਾਲ ਦੀ ਨਾਲ ਆਇਆ, ਫਾਈਲ ਖਿੱਚ ਕੇ ਲੈ ਗਿਆ।
ਉਰੇ ਮੈਂ ਫਾਈਲ ਚੈੱਕ ਕਰਾ ਰਿਹਾ, ਬੈਠਾ ਉਰੇ ਖੜਾ।
ਨਾਲ ਦੇ ਇਹਨਾਂ ਕੋਲ ਫੋਨ ਆਇਆ।
ਇਹਨਾਂ ਨੇ ਫੋਨ ਕੀਤਾ।
ਆਹ ਉਹ ਫਾੜਤੀ ਫਾਈਲ।
ਆ ਫਾੜਤੀ ਸਾਰੀ ਫਾਈਲ, ਆ ਫਾੜਤੀ ਫਾਈਲ।
ਪੰਜਾਬ ਸਰਕਾਰ ਮੁਰਦਾਬਾਦ,
ਉਰੋਂ
ਨਹੀਂ ਨਹੀਂ,
ਪੰਜਾਬ ਸਰਕਾਰ ਹਾਏ ਹਾਏ।
ਮਾਰਨ ਓਏ ਇੱਕ ਮਿੰਟ ਭਾਈ, ਮੈਂ ਉਹਦੀ ਫਾਈਲ ਚੈੱਕ ਕਰਾ ਰਿਹਾ।
ਇਹਨਾਂ ਨੇ ਫੋਨ ਕੀਤਾ, ਇਹਨਾਂ ਨੇ ਫੋਨ ਕੀਤਾ, ਇਹਨਾਂ ਨੇ ਫੋਨ ਕੀਤਾ।
ਇੱਕ ਮਿੰਟ ਮਣੀ ਭਾਈ, ਤੋੜ ਮਨ ਤੋੜ ਤੋੜ ਮਣੀ।
ਇਹਨਾਂ ਤੇ ਐਫ ਆਈ ਆਰ ਕਰਵਾਓ ਜੀ, ਫਾਈਲ ਫਾੜਨ ਦੀ ਅੰਦਰ ਕਰਾਓ।
ਮੇਰੀ ਫਾਈਲ ਮੈਂ ਫਾਈਲ ਚੈੱਕ ਕਰਾ।
ਇਹ ਮਤਲਬ ਜਿਹੜੇ ਖਾਲੀ ਦੇ ਕਾਲਮ
ਕੁਛ ਨਹੀਂ ਸੀਗਾ, ਕੁਛ ਨਹੀਂ ਸੀਗਾ।
ਉਹਨੇ ਉਹਨੇ ਕੀਤਾ, ਉਹਨੇ ਫੋਨ ਕੀਤਾ, ਮੇਰੇ ਸਾਹਮਣੇ ਫੋਨ ਕੀਤਾ।
ਤੁਸੀਂ ਮੈਨੂੰ ਉਲਝਾ ਰਹੇ ਸੀ ਖੜੇ ਹੋਏ। ਤੁਸੀਂ ਮੈਨੂੰ ਉਲਝਾ ਰਹੇ ਸੀ ਖੜੇ ਹੋਏ। ਤੁਸੀਂ ਬੰਦੇ ਨੂੰ ਬੈਠੇ ਸੀ।
ਲਿਆਓ ਫੋਨ ਕੱਢੋ ਆਪਦਾ। ਤੁਹਾਡੇ ਕੋਲ ਹਰਮਨ ਦਾ ਫੋਨ ਆਇਆ ਕਿ ਨਹੀਂ ਆਇਆ? ਆਇਆ ਤੁਹਾਡੇ ਕੋਲ? ਮੇਰੇ ਸਾਹਮਣੇ ਗਿਆ ਤੁਹਾਡੇ ਬੀਜੇਪੀ ਦਾ ਵਿਜੇ ਕੁੱਕਾ ਆ ਗਿਆ। ਹੁਣ ਮੇਰੇ ਸਾਹਮਣੇ ਗਿਆ।
ਕੋਈ ਮਣੀ ਕੋਈ ਕੀ ਹੋ
ਕਮਾਲ ਹੋ ਗਈ ਯਾਰ, ਐਡੀ ਪੁਲਿਸ ਹੁੰਦੇ ਹੋ ਯਾਰ, ਬੰਦਾ ਫੋਨ ਖਿੱਚ ਕੇ ਲੈ ਗਿਆ।
ਅਸੀਂ ਸਾਰੇ ਇੱਥੇ ਹੀ ਬੈਠੇ ਆ। ਆਪ ਆਪਣਾ ਨਾਂ ਔਰ I card ਦਿਖਾ ਜਾ। ਕਿਉਂ ਨਹੀਂ ਹੈਗਾ I card?
ਇੱਥੇ ਬੈਠੇ ਕਿਸ
ਇੱਥੇ ਕਿੱਦਾਂ ਬੈਠੇ ਹੋ ਤੁਸੀਂ?
ਕਾਹਦੀ ਬੈਠੇ ਹੋਣੇ ਤੁਸੀਂ?
ਨਹੀਂ, ਤੁਹਾਨੂੰ ਕਿਹਨੇ ਬਿਠਾਇਆ ਇੱਥੇ?
Sitting without an I card.
F I R ਕਰਾਓ ਜੀ ਇੱਥੇ।
ਇਹ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ ਜੀ। ਇਹਨੇ ਫੋਨ ਕੀਤਾ ਸਪੈਸ਼ਲ, ਇਹਨੇ ਫੋਨ ਕੀਤਾ,
ਬੰਦਾ ਬਣਾ ਦਿਓ।
ਹੁਣੇ ਕਰਦੇ ਅਸੀਂ। What is this?
ਇਹਨੇ ਫੋਨ ਕੀਤਾ ਉੱਥੇ ਮੇਰੇ ਸਾਹਮਣੇ ਹਰਮਨ ਸੰਧੂ।
ਬਿਜਲੀ ਕਿਹਨੇ ਕੋਈ ਨਹੀਂ
ਹੈ ਕੀ ਹੈ ਕੀ ਹੋ ਕੀ ਹੋ
ਆਹ ਦੇਖੋ, ਆਹ ਮੇਰੀ ਫਾਈਲ ਵੱਟੀ ਹੋਈ ਹੈ। ਆਹ ਸਾਰੇ ਪੇਜ ਮੇਰੇ ਪੱਟੇ ਹੋਏ ਹੈ ਫਾਈਲ ਦੇ।
ਕੀ ਕਹਾਣੀ, ਕੀ ਹੋਇਆ ਕੀ ਹੈ ਫਿਰ ਮਤਲਬ?
ਅੰਦਰ ਕੌਣ ਹੈ? ਆਰਓ ਕੌਣ ਹੈ? ਆਰਓ ਤਹਿਸੀਲਦਾਰ ਸਾਹਿਬ ਹੈ।
ਤਹਿਸੀਲਦਾਰ ਸਾਹਿਬ ਬੈਠੇ ਨੇ ਜੀ।
ਆਰਓ ਤਹਿਸੀਲਦਾਰ ਹੈ?
ਨਹੀਂ ਜੀ, ਐਸਡੀਐਮ ਸਾਹਿਬ ਨੇ ਜੀ ਆਰਓ, ਇਹ ਆਰਓ ਤਹਿਸੀਲਦਾਰ ਸਾਹਿਬ ਨੇ।
Where is the S D M?
ਤੁਸੀਂ ਕੌਣ ਹੋ ਜੀ? ਤੁਸੀਂ ਚੈੱਕ ਕਰਨ ਕਿਵੇਂ ਬੈਠੇ ਹੋ?
ਔਰ ਤੇਰਾ ਨਾਮ, ਤੁਹਾਡਾ ਨਾਮ ਕੀ ਹੈ?
ਤੁਹਾਨੂੰ ਕਿਹਨੇ ਕਿਹਾ? ਤੁਹਾਨੂੰ ਤਾਂ ਫੋਨ ਕਿਉਂ ਆਇਆ? ਤੁਹਾਨੂੰ ਫੋਨ ਆਇਆ ਨਾ ਉਰੇ ਵੀ ਵਿਜੇ ਗੁਪਤਾ ਆ ਗਿਆ ਬੀਜੇਪੀ ਦਾ।
ਓਏ ਇੱਕ ਮਿੰਟ ਮਣੀ, ਮਣੀ ਇੱਕ ਮਿੰਟ, ਮਣੀ, ਦੋ ਮਿੰਟ। ਮਣੀ ਮਹਾਨ ਸਾਹਿਬ ਇਹਨਾਂ ਨੇ ਮੈਨੂੰ ਉਲਝਾਇਆ ਉਰੇ ਖੜ ਕੇ।
ਇਹ ਆਮ ਆਦਮੀ ਪਾਰਟੀ ਦਾ ਵਰਕਰ ਹੈ ਜੀ ਮੇਰੇ।
ਮੈਂ ਮੈਂ ਲਾਈਨਾਂ ਮਾਰ ਉਰੇ ਖੜ ਕੇ ਇੰਨੇ ਦੇਰ ਚ ਨਾ ਇੰਨੇ ਦੇਰ।
ਮਨੀ, ਇੱਕ ਮਿੰਟ,
ਇਹਦੀ ਵੀਡੀਓ ਬਣਾਓ, ਵੀਡੀਓ ਬਣਾਓ।
I want your I card.
ਇਹ ਆਮ ਆਦਮੀ ਪਾਰਟੀ ਦਾ ਬੰਦਾ ਹੈ।
ਇਹਦਾ ਫੋਨ ਕੱਢੋ ਜੀ, ਇਹਦਾ ਫੋਨ ਕੱਢੋ। ਇਹਦਾ ਫੋਨ ਆਇਆ, ਇਹਦੇ ਕੋਲ ਫੋਨ ਆਇਆ ਬੀਬਾ ਜੀ, ਇਹਦੇ ਕੋਲ ਫੋਨ ਆਇਆ।
ਫੋਨ ਦਿਖਾ, ਆਪਣੀ ਲਿਸਟ ਦਿਖਾ।
ਫੋਨ ਚੈੱਕ ਕਰੋ ਇਹਦਾ। ਇਹਦੇ ਕੋਲ ਫੋਨ ਆਇਆ ਸਾਡੇ ਸਾਹਮਣੇ, ਬੀਜੇਪੀ ਦਾ ਵਿਜੇ ਗੁਪਤਾ ਆ ਗਿਆ। ਉਹਨੇ ਕਿਹਾ ਨਾਲ ਦੀ ਨਾਲ।
ਪ੍ਰਧਾਨ, ਡੇਢ ਸਾਲ ਰਹਿ ਗਈ ਸਰਕਾਰ, ਆਪਣਾ ਹਿਸਾਬ ਲਾ ਕੇ ਰੱਖੀ।
ਜਿਹੜਾ ਤੇਰਾ ਬਾਲਾ ਦਿਮਾਗ ਖਰਾਬ ਹੈ ਨਾ, ਸੈੱਟ ਕਰ ਦਾਂਗੇ ਸੈੱਟ, ਸਮਝ ਗਿਆ?
ਇਹਨੇ ਫੋਨ ਕੀਤਾ ਨਾ ਮੇਰੇ ਸਾਹਮਣੇ। ਫੋਨ ਕੀਤਾ ਕਿ ਨਹੀਂ ਕੀਤਾ?
ਉਹ ਡਿਪਾਰਟਮੈਂਟ ਕਿਹੜਾ ਤੁਹਾਡੀ? ਕਿਹੜਾ ਡਿਪਾਰਟਮੈਂਟ?
ਮੇਰੇ ਸਾਹਮਣੇ ਫੋਨ ਕੀਤਾ ਯਾਰ ਇਹਨੇ।
ਨੂੰ ਡੇਢ ਸਾਲ ਹੈ, ਤੁਹਾਡੇ ਪੈਰ ਨਹੀਂ ਲੱਗਣੇ, ਭੱਜਦੇ ਫਿਰੋਗੇ।
ਇਹ ਮੇਰੇ ਸਾਹਮਣੇ ਫੋਨ ਕੀਤਾ ਯਾਰ।
ਕਿਹੜੇ ਡਿਪਾਰਟਮੈਂਟ ਤੋਂ?
ਪ੍ਰਧਾਨ ਜੀ, ਇਹਨੇ ਇਹਨੇ ਮੇਰੇ ਸਾਹਮਣੇ ਫੋਨ ਕੀਤਾ ਵੀ ਵਿਜੇ ਕੁੱਕਾ ਆ ਗਿਆ ਬੀਜੇਪੀ ਦਾ ਪ੍ਰਧਾਨ। ਇਹਨੇ ਮੇਰੇ ਸਾਹਮਣੇ ਕੀਤਾ ਫੋਨ।
ਹੁਣ ਆਇਆ ਤੁਹਾਡੇ ਕੋਲ?
ਇਹਨੇ ਕੀਤਾ ਜੀ, ਇਹਨੇ ਕੁਝ ਮੈਸੇਜ ਕੀਤਾ ਹੈ, ਮੇਰੇ ਸਾਹਮਣੇ ਕੀਤਾ ਇਹਨੇ।
ਇਹਨੇ ਕੀਤਾ ਫੋਨ ਜੀ, ਇਹਨੇ ਕੀਤਾ ਫੋਨ।
ਮੈਨੂੰ ਇਹਨੇ ਕਿਹਾ ਵੀ ਲਾਈਨਾਂ ਮਾਰੋ।
ਇਹ ਆਮ ਆਦਮੀ ਦਾ ਕੁੱਤਾ ਬਣਿਆ ਹੋਇਆ, ਸ਼ਰਮ ਕਰ ਲੈ ਤੈਨੂੰ।
ਫੋਨ ਲਿਖ ਰਹਾ।
ਤਨਖਾਹ ਸੰਗ- ਸਰਕਾਰ ਤੋਂ ਲੈਣਾ, ਕੰਮ ਕਿਹਨਾਂ ਨਹੀਂ ਕਰਨਾ ਤੂੰ?
One minute, one minute, ਇੱਕ ਮਿੰਟ।
ਦੁਬਾਰਾ ਕਾਗਜ਼ ਲਓ। ਹਾਂ, ਲਵਾਂਗੇ ਸਰ, ਦੋ ਸਰ
ਐਨਓਸੀ ਉਹ ਨਹੀਂ ਮਿਲਣੀ ਦੇ ਰਹੇ ਕਿਉਂ? ਐਨਓਸੀ ਮੈਨੂੰ ਲੈਣੇ ਨਹੀਂ
ਸਾਰੇ ਇਹਨਾਂ ਦੇ ਨਾਲ ਕੁਝ ਫਾਰਮ ਖਾਲੀ ਪਏ ਨੇ। ਇਹਨਾਂ ਨੂੰ ਕਹਿ ਰਿਹਾ ਕਿ ਮੈਂ ਕਿਹਾ ਜੀ ਇਹਨਾਂ ਨੂੰ
ਕੈਮਰੇ ਜਾ ਰਹੇ ਸੀ ਜੀ।
ਭਾਜੀ। ਇਹਨਾਂ ਨੇ
ਨਾ ਕਿੱਟ ਦੇ ਚਲੋ
ਤਾਂ ਇਹਨਾਂ ਦੇ
ਬੁਲਾਇਆ ਮੇਰੇ
ਫਾਰਮ ਖਾਲੀ
ਨਾਲ ਦਾ ਫੋਨ ਆਇਆ ਇਹਨਾਂ ਕੋਲ ਸਰ
ਕਾਗਜ਼ ਫੜੇ ਇਹਨਾਂ ਨੇ, ਬੁਲਾ ਕੇ ਆਮ ਆਦਮੀ ਪਾਰਟੀ ਕੈਂਡੀਡੇਟ ਇਹਨਾਂ ਦਾ ਕਮਰੇ ਲੈ ਕੇ ਹੋ ਗਏ।
ਬਸ ਜਿੰਨੇ ਉਹ ਕਾਗਜ਼ ਉਹੀ ਅਸੀਂ ਦੇਖ ਰਹੇ ਸੀ ਦਾ ਨਾਲ
ਇਹਨਾਂ ਨੇ ਕਿਵੇਂ ਬੁਲਾਇਆ ਇਹ ਬੰਦੇ ਸਾਰੇ ਫਾਰਮ ਦੀ ਆ ਰਹੇ ਭਾਜੀ। ਕੱਲ ਮੇਰਾ ਝੂਠ ਕਰਦੇ ਪੱਚੀ ਸਾਲ ਦਾ ਕਹਿੰਦੇ ਉਨੀ ਦੇਰ ਉੱਠਾਂਗੇ ਨਹੀਂ ਜੀ।
ਮਾਰਿਆ ਇਹਨਾਂ ਨੇ।
ਮੈਨੂੰ ਜੀ ਪੁਲਿਸ ਦੀ ਭਾਜੀ, ਪੁਲਿਸ ਦੀ ਮੌਜੂਦਗੀ ਸਾਨੂੰ ਕੁੱਤੇ ਬੰਦੇ ਮੇਰੇ ਬੈਠੇ ਨੇ ਉਹਨਾਂ ਨੇ। ਇਹ ਬੰਦੇ ਦਾ ਵੀ ਨਾਮ ਨੋਟ ਕਰਕੇ ਦੇਖ ਭਾਜੀ। ਉਰੀ ਰੌਲਾ ਪਿਆ
ਕਿਉਂ ਬੈਠੇ ਭਾਜੀ? ਉਹਨੇ ਰੌਲਾ ਪਾਇਆ ਨਾ ਫੋਨ
ਸਰ, ਇਹਨਾਂ ਦੇ I card ਲਓ ਜੀ ਪਹਿਲਾਂ।
ਸੁਣਾ ਕਰ ਉਰੀ ਉਰੀ ਰੌਲਾ ਪਾਇਆ ਭਾਜੀ, ਉਰੀ ਰੌਲਾ ਇਹਨਾਂ ਕੋਲ ਆਈ ਮੇਰੇ ਕਾਗਜ਼, ਮੇਰੇ ਕਾਗਜ਼ ਕਰ ਦੇ ਬਈ।
ਕੁੱਕਾ ਭਾਜੀ, ਕੁੱਕਾ ਭਾਜੀ, ਸਭ ਦੇ I card ਲਓ। ਇਹਨਾਂ ਸਭ ਦੇ I card ਲਓ, ਡੈਜ਼ਿਗਨੇਸ਼ਨ ਦਾ ਪਤਾ ਲੱਗੇ ਕੀ ਹੈ।
ਤੂੰ ਆਈ ਕਰਦੇ ਆਪਣਾ
ਕੰਪਲੇਂਟ ਤਾਂ ਇਹਨਾਂ ਦੇ ਖਿਲਾਫ ਹੀ ਦਵਾਂਗੇ।
ਤੂੰ ਆਪਣੀ
ਤੁਸੀਂ ਲੰਬਾ
ਨਹੀਂ ਦੱਸਣਾ ਕੀ ਉਹ ਪੁਲਿਸ ਦੇ ਸਾਹਮਣੇ ਭਾਜੀ, ਪੁਲਿਸ ਸਾਹਮਣੇ ਸਾਹਮਣੇ ਕੁੱਤੇ ਉਹਨਾਂ ਕੀ ਗੱਲ ਦਾ ਮਤਲਬ ਹੈ?
ਭਾਜੀ, ਸਾਹਮਣੇ ਪੁਲਿਸ ਦੇ ਸਾਹਮਣੇ ਸਾਡੇ ਕਾਗਜ਼ ਲੈ ਕੇ।
ਨਹੀਂ ਭਾਜੀ, ਉਰੇ ਮੇਰੀ ਫਾਈਲ ਮੰਗਾਓ, ਉਰੇ ਮੇਰੀ ਉਰੇ ਫਾਈਲ ਮੰਗਾਓ,
ਨਾ ਸਰ, ਭਾਜੀ, ਇਹਨਾਂ ਦੇ I card ਲਓ ਪਹਿਲਾਂ ਸਾਰਿਆਂ ਦੇ।
ਨਹੀਂ, ਉਹਨੇ ਧਰਨਾ ਲੱਗੇਗਾ ਭਾਜੀ।
ਨਹੀਂ, ਇਹਨਾਂ ਦੇ ਡੈਜ਼ਿਗਨੇਸ਼ਨ ਲਓ ਸਾਰਿਆਂ ਦੇ, ਨਾਮ ਕੀ ਹੈ।
ਮੇਰੀ ਫਾਈਲ ਮੰਗਾਓ।
ਭਾਜੀ, ਬਸ ਆਈ ਦਾ
ਮੇਰੇ ਕੰਨ ਸਾਹਮਣੇ
ਫਿਰ
ਆਈ ਦਾ ਆਈ
ਤੋਂ
ਬਾਅਦ ਚ ਦੇਖਦੇ ਹਾਂ ਕੀ ਕਰਨਾ।
ਦਾ ਕਿੱਥੇ ਹੈ?
ਲੜਾਈ ਕਰ ਕਿੱਥੇ ਆ?
ਆਈ
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਬਾਬੂ ਜੀ, ਆਰਾਮ ਨਾਲ, ਆਰਾਮ ਨਾਲ।
ਲੜਾਈ ਕਰ ਕਿੱਥੇ ਆ? ਭਾਜੀ, ਸਾਨੂੰ ਕੁੱਤੇ ਬੰਦੇ ਮੇਰੇ ਬੈਠੇ ਨੇ ਉਹਨਾਂ ਨੇ।
ਯਾਰ ਅਰੇ ਗੁਪਤਾ ਜੀ, ਜਿਹੜਾ ਕੰਮ ਉਹ ਕਰਨਾ
ਭਾਈ, ਤੁਹਾਡੀ ਤੁਹਾਡੀ ਮੌਜੂਦਗੀ ਭਾਜੀ ਅਗਲਾ ਗੱਲ ਪਏਗਾ ਜੀ।
ਉਹ ਅਸੀਂ ਤਾਂ ਹੁਣ ਆਏ ਗੇਟ ਤੋਂ ਯਾਰ।
ਚਾਹੁੰਦਾ, ਤੁਸੀਂ ਬਾਅਦ
ਭਾਜੀ, ਸਾਨੂੰ ਕੁੱਤੇ ਸਾਰੇ ਮੁਲਾਜ਼ਮ ਖੜੇ ਨੇ ਉਰੇ।
ਉਹ ਭਰਾ, ਇਸ ਤਾਂ ਗੇਟ ਤੋਂ ਹੁਣ ਆਏ ਆ, ਦੱਸੋ ਤਾਂ ਸਹੀ।
ਸਾਨੂੰ ਕੁੱਤੇ ਵਿੱਚ ਹੀ ਕੁੱਤੇ ਨੂੰ ਉਹਨਾਂ।
ਅੱਖਾਂ ਦਿਖਾ ਰਿਹਾ ਉਹ ਬੜਾ।
ਤੁਹਾਡੀ ਮੌਜੂਦਗੀ ਦੇ ਅੰਦਰ ਵੜਿਆ ਉਹ ਉਹ ਵੜਿਆ ਕਿਵੇਂ ਉਰੇ?
ਮੇਰੀ ਫਾਈਲ ਕਾਗਜ਼ ਕਿੱਥੇ ਭਾਜੀ? ਯਾਰ, ਹੱਦ ਹੋ ਗਈ ਹੈ।
ਜਾਂ ਬਿਨਾਂ ਫਾਈਲ ਤੋਂ ਭਾਜੀ ਬੰਦਾ ਅੰਦਰ ਨਹੀਂ ਆ ਰਿਹਾ। ਉਹ ਪੂਰੀ ਟੀਮ ਕਿਵੇਂ ਅੰਦਰ ਆ ਕੇ ਮੇਰੇ ਤੋਂ ਇਹਨਾਂ ਤੋਂ ਕਾਗਜ਼ ਖੋਹ ਕੇ ਲੈ ਗਈ ਹੈ?
ਇਹਨਾਂ ਨੇ ਫੋਨ ਕੀਤਾ, ਇਹਨਾਂ ਫੋਨ ਕੀਤਾ ਇਹਨਾਂ ਨੇ।
ਇਹਨਾਂ ਨੇ ਬੁਲਾਇਆ ਉਹਨੂੰ, ਮੇਰੇ ਸਾਹਮਣੇ ਬੁਲਾਇਆ। ਪੱਚੀ ਸਾਲ ਦਾ ਕੈਰੀਅਰ ਮੇਰਾ ਇਸ ਤੇ ਹੋ ਗਈ।
ਮੇਰੀ ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਪੂਰੀ ਟੀਮ ਇਕੱਠੀ ਵੀ ਭਾਜੀ।
ਮੇਰਾ ਆਈ ਨੋ, ਇੱਕ ਮਿੰਟ। ਤੁਸੀਂ ਤੁਸੀਂ ਇੱਕ ਕੰਮ ਦੇਖ ਲਓ।
ਨਹੀਂ ਭਾਈ, ਦੱਸ
ਮੈਡਮ ਗੱਲ ਕਰ ਰਹੇ ਨੇ।
ਨਹੀਂ ਭਾਈ, ਦੱਸ
ਇੱਕ ਮਿੰਟ। ਤੁਸੀਂ ਸਾਰੇ ਇੱਥੇ ਬੈਠੇ ਹੋ, ਸਾਰਿਆਂ ਦੇ ਸਾਹਮਣੇ ਹੋਇਆ ਹੈ। ਤੁਸੀਂ ਨਾਮ ਦੱਸੋ ਨਾ, ਆਈ ਨੀਡ ਹੋ ਤੁਹਾਡੇ ਅਸੀਂ ਫੋਟੋਆਂ ਖਿੱਚਣੀਆਂ ਕੱਲ ਨੂੰ, ਅੱਜ ਹੀ ਕੋਰਟ ਜਾਵਾਂਗੇ। ਤੁਸੀਂ ਹੁਣ ਤੁਸੀਂ ਆਪ ਦੇਖ ਲਓ ਤੁਹਾਡਾ ਕੀ ਹੋਣਾ। ਔਰ ਜੇ ਕਿਸੇ ਪੁਲਿਸ ਵਾਲੇ ਨੇ ਕਿਸੇ ਸਾਡੇ ਬੰਦੇ ਨੂੰ ਹੱਥ ਲਾਇਆ ਨਾ, ਉਹਦੀ ਰਿਪੋਰਟ ਸਿੱਧੀ ਹੋਮ ਮਿਨਿਸਟਰ ਨੂੰ ਜਾਏਗੀ।
ਵੀਡੀਓ ਵੀਡੀਓਗ੍ਰਾਫ ਵੀਡੀਓਗ੍ਰਾਫੀ ਹੋ ਰਹੀ ਹੈ ਜੀ, ਪੂਰੇ ਵੀਡੀਓਗ੍ਰਾਫੀ ਹੋ ਰਹੀ ਸਭ,
ਮੈਡਮ ਗੱਲ ਕਰ ਰਹੇ ਨੇ, ਇੱਕ ਮਿੰਟ, ਇੱਕ ਇੱਕ ਮੈਡਮ ਨੂੰ ਗੱਲ ਕਰ
ਮੇਰੀ ਮੇਰੀ ਆ ਵਨ ਮਿੰਟ ਰੁਕਾ, ਇੱਕ ਮਿੰਟ।
ਪੂਰੇ ਵੀਡੀਓਗ੍ਰਾਫੀ ਹੋ ਰਹੀ ਹੈ ਜੀ। ਇਹਨੇ ਵੀਡੀਓਗ੍ਰਾਫੀ ਬੰਦ ਕਰੀ ਹੈ ਮੌਕੇ ਤੇ।
ਮੈਡਮ ਨੂੰ ਗੱਲ।
ਆਏ, ਮੈਂ ਅੱਜ ਤੁਹਾਨੂੰ ਦੱਸ ਰਹੀ ਹਾਂ, ਸਾਡੇ ਮੰਤਰੀ ਜੀ ਵੀ ਆਏ ਹੈ, ਸਾਡੇ ਐਮਐਲਏ ਸਾਹਿਬ ਔਰ ਇੱਥੇ ਦੇ ਪ੍ਰਧਾਨ, ਐਕਸ ਪ੍ਰਧਾਨ। ਅਸੀਂ ਜਿਹੜਾ ਵੀ ਬੰਦਾ ਤੁਹਾਡਾ ਪੁਲਿਸ ਵਾਲਾ ਕਿਸੇ ਸਾਡੇ ਬੰਦੇ ਨੂੰ ਹੱਥ ਲਾਏਗਾ ਨਾ, ਸਿੱਧੀ ਹੋਮ ਮਿਨਿਸਟਰੀ ਤੁਹਾਡੀ ਸ਼ਿਕਾਇਤ ਜਾਏਗੀ।
ਨਹੀਂ ਮੈਡਮ, ਅਸੀਂ ਕਿਉਂ ਲਾਵਾਂਗੇ ਸਰ? ਅਸੀਂ ਤਾਂ ਗੇਟ ਤੇ ਸੀਗੇ, ਤੁਹਾਡੇ ਸਾਹਮਣੇ ਹੀ ਸੀਗੇ।
ਭਾਜੀ, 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 ਮੈਂ ਮੈਂ- ਮੇਰੇ ਖੋਏ ਮੈਨੂੰ ਸਾਰੀ ਗੱਲ ਪਤਾ ਹੈ।
ਮੈਡਮ, ਮੈਡਮ, ਮੈਡਮ ਇੱਕ ਇੱਕ ਮਿੰਟ, ਜਦੋਂ ਤੁਸੀਂ ਗੇਟ ਤੇ ਸੀਗੇ ਮੈਂ ਉੱਥੇ ਖੜਾ ਸੀ। ਮੈਨੂੰ ਤਾਂ ਜਦੋਂ ਪਤਾ ਲੱਗਿਆ ਕਿ ਇੱਥੇ ਕੋਈ ਰੌਲਾ ਪਿਆ, ਮੈਂ ਉਦੋਂ ਆਇਆ। ਅਸੀਂ ਮੈਂ
ਭਾਜੀ, ਤਾਂ ਸਾਡੀ ਫਾਈਲ
ਕਾਗਜ਼
ਮੈਂ ਤਾਂ ਕਹਿ ਰਿਹਾ, ਗੱਲ ਹੀ ਨਹੀਂ ਕਰ ਰਹੇ। ਅਸੀਂ ਮੈਂ ਤੇ ਮੇਰਾ ਬੇਟਾ ਇਕੱਲੇ ਆਏ ਹਾਂ, ਕਹਿੰਦੇ ਕੱਲਾ ਅੰਦਰ ਬੰਦਾ ਜਾਊਗਾ ਫਾਈਲ ਲੈ ਕੇ। ਬਿਨਾਂ ਫਾਈਲ ਤੋਂ ਬੰਦੇ ਨੂੰ ਅੰਦਰ ਨਹੀਂ ਜਾਣ ਦੇ ਕਿਸੇ ਨੂੰ। ਮੈਂ ਫਾਈਲ ਲੈ ਕੇ ਵੜਿਆ, ਮੈਨੂੰ ਇਹਨਾਂ ਨੇ ਲੁਝਾ ਲਿਆ ਵੀ ਉਹ ਟੱਕ ਕੱਟ ਮਾਰ ਦੋ, ਟੁੱਟਾ ਮਾਰ ਦੋ। ਮੇਰੀ ਮੈਂ ਪੰਜਵਾਂ ਇਲੈਕਸ਼ਨ ਲੜ ਰਿਹਾ, ਮੇਰੀ ਫਾਈਲ ਇੱਕ ਸੌ ਦਸ ਮਿੰਟ ਖੁੱਲੀ ਹੈ। ਇਹਨਾਂ ਨੇ ਉਹਨੂੰ ਫੋਨ ਕਰਤਾ, ਮੈਸੇਜ ਕਰਿਆ ਉਹਨੂੰ। ਮੇਰੇ ਐਨਓਸੀ ਲੈ ਗਏ ਨਾ, ਐਨਓਸੀ ਐਨਓਸੀ
ਇਹ ਮੈਨੂੰ ਦੋ ਜਿਹੜੇ ਫਾੜੀ ਹੋਈ ਹੈ।
ਐਨਓਸੀ ਲੈ ਗਏ ਮੇਨ
ਐਨਓਸੀ ਫਾੜ ਕੇ ਉਰੇ ਸੁੱਟੀ ਹੋਈ। ਇਹਨਾਂ ਨੇ ਇਹਨਾਂ ਨੇ ਮੈਸੇਜ ਕਰਿਆ।
ਹਾਂ, ਫੜ ਇਹਨਾਂ ਨੇ ਫੋਨ ਕੀਤਾ
Because they have followed the
ਵੀਰ ਜੀ, ਤੁਹਾਡਾ ਫੋਨ ਕੀਤਾ ਤੁਹਾਨੇ ਵੀ ਕੁੱਕਾ ਆ ਗਿਆ ਬੀਜੇਪੀ ਦਾ।
ਉਹ ਕੀਤਾ ਕਿਉਂ ਨਹੀਂ ਕੀਤਾ? ਤੂੰ ਬੋਲੀ ਜਾਣਾ। ਮੈਂ ਫੋਨ ਨਹੀਂ ਕੀਤਾ।
ਤੁਹਾਨੇ ਕਿਹਾ ਕੁੱਕਾ ਆ ਗਿਆ ਬੀਜੇਪੀ ਦਾ, ਤੁਹਾਨੇ ਕਿਹਾ।
ਇੱਕ ਮਿੰਟ, Just take their pictures.
ਫੋਨ ਕਢਾ ਲਓ, Phone ਕਢਾ ਕੇ
ਇਹਨਾਂ ਦੀ ਪਿਕਚਰ
ਮਣੀ ਫੋਟੋ ਕਰ ਲੈ।
ਇਹਨਾਂ ਨੂੰ ਭੇਜੋ ਸਾਰਿਆਂ ਨੂੰ।
ਕਿਹਦੀ ਡਿਊਟੀ ਲਾਈ ਹੈ ਤੇਰੀ? ਤੇਰੀ ਡਿਊਟੀ
ਡਿਊਟੀ ਲਾਈ ਹੈ, ਡਿਊਟੀ ਲਾਈ ਹੈ।
ਕੀ ਚੱਕਰ ਕਰਦੇ ਹੋ ਤੁਸੀਂ?
ਬਹਿ ਜਾ ਆਰਾਮ ਨਾਲ।
ਕਿਉਂ ਜਾਏਗਾ ਇਹ?
ਬਹਿ ਜਾ ਪ੍ਰਧਾਨ, ਬਹਿ ਜਾ।
I card ਦਿਖਾ ਦੇ ਆਪਣਾ।
ਉਹ ਬਹਿ ਜਾ, ਤੁਹਾਨੂੰ ਕੋਈ
ਕਿੱਥੇ ਆਏ? I card ਦਿਖਾ ਯਾਰ ਆਪਣਾ।
ਉ- ਉਰੇ ਪੁਲਿਸ ਬਚਾ ਲੇਗੀ, ਉਰੇ ਪੁਲਿਸ ਬਚਾ ਲੇਗੀ, ਬਾਹਰ ਢੇਰ ਲਾਂਗੇ ਤੈਨੂੰ ਤੈਨੂੰ ਢੇਰ ਲਾਂਗੇ ਬਾਹਰ ਜਾ ਕੇ।
I card ਦੇ। ਉਹ ਭਾਈ ਗੱਲ ਸੁਣ ਇੱਕ ਮਿੰਟ। ਅੱਜ ਕੱਲ ਅੱਜ ਅੱਜ ਕੱਲ ਤੇ ਓਏ ਅੱਜ ਕੱਲ ਤੇ ਚੌਕੀਦਾਰ ਨੂੰ ਵੀ I card ਮਿਲਿਆ ਹੁੰਦਾ।
ਤੈਨੂੰ ਸਿਰਫ ਪੁਲਿਸ ਉਰੇ ਲਈ ਹੈ, ਬਾਹਰ ਲਈ ਨਹੀਂ ਹੈਗੀ ਤੇਰੀ। ਤੇਰੇ ਘਰ ਫੜ ਕੇ ਮਾਰਾਂਗਾ ਤੈਨੂੰ।
I card ਮੰਗੋ। ਕੀ ਕੀ ਉਹ- ਉਹ ਕੀ ਕਰਨ ਕੀ ਕਰਨ ਜੇਕਰ ਬੰਦਾ ਚੁੱਕ ਕੇ ਲੈ ਜਾਓਗੇ ਤੂੰ ਤੇ ਮੈਨੂੰ ਆਪਣਾ ਤੈਨੂੰ ਪਤਾ ਨਹੀਂ ਮੈਂ ਕੌਣ ਹਾਂ। ਚਲੋ
ਭਾਜੀ, ਉਹਨੇ ਬੁਲਾਇਆ ਫੋਨ। ਇਹ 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 ਤੋਂ
ਉਹ ਭਰਾ ਮੇਰਾ, ਓਏ ਗੱਲ ਸੁਣ, ਉਹ ਕਾਕਾ, ਉਹ ਇੱਕ ਮਿੰਟ, ਤੂੰ ਯਾਰ ਆਪਣਾ I card ਦਿਖਾ ਦੇ। ਤੂੰ ਐਸਡੀਐਮ ਆਫਿਸ ਦੇ ਹੋ, ਕਲਰਕ ਐਸਡੀਐਮ ਆਫਿਸ ਦੇ ਹੋ। ਦਿਖਾ ਤੇਰੀ ਡਿਊਟੀ, ਡਿਊਟੀ ਕਿਹਨਾਂ ਲੱਗੀ ਦੀ ਆ, ਉਹ ਦਿਖਾਓ। ਅਰੇ ਏਦਾਂ ਨਹੀਂ, ਤੂੰ I card ਦਿਖਾ। ਅੱਜ ਕੱਲ ਤਾਂ ਚੌਕੀਦਾਰ ਨੂੰ ਵੀ I card ਮਿਲਿਆ ਹੁੰਦਾ। ਪਤਾ ਤੇ ਲੱਗੇ ਤੁਹਾਨੂੰ ਤੁਸੀਂ ਕੌਣ ਕੌਣ ਬੈਠੇ ਹੋ।
ਹਰੀ ਸਿੰਘ ਮਿੰਟ
ਲਾਈਵ ਵੀਡੀਓ ਕਰੋ। ਆਣਾ ਇਹਨਾਂ ਨੇ ਤਿੰਨ ਵਜੇ ਤੱਕ।
ਤਿੰਨ ਵਜੇ ਕਹਿੰਦੇ ਅੱਜ not letting taking the forms ਕਿ ਤਿੰਨ ਵੱਜ ਗਏ ਨੇ। ਇਹਨਾਂ ਨੂੰ ਘੜੀ ਨਹੀਂ ਦੇਖਣਾ ਨਹੀਂ।
ਕੌਣ ਕਹਿੰਦਾ ਵੇ?
ਆ ਕਹਿੰਦੇ
ਤਿੰਨ ਵੱਜ ਗਏ।
ਮੈਂ ਪੰਜਵਾਂ ਇਲੈਕਸ਼ਨ ਲੜ ਰਿਹਾ, ਮੈਨੂੰ ਮੇਰਾ ਇਲੈਕਸ਼ਨ ਦਾ ਪਤਾ, ਮੈਂ ਕਿਵੇਂ ਲੜਨਾ।
ਤੁਹਾਡੇ ਬੰਦੇ, ਤੁਹਾਡੇ ਆਫਿਸ ਤੋਂ ਬੰਦਾ ਅਗਵਾ ਹੋ ਜੇ।
ਹਾਂ ਤੋਂ
ਮੈਸੇਜ ਕਰਤਾ।
ਤੁਹਾਡੇ ਚੱਲਦੇ ਪਏ ਨੇ ਕੈਮਰੇ?
ਨਹੀਂ ਚੱਲ ਰਹੇ, ਬੰਦ ਹੈ
ਬੰਦ ਹੈ ਜੀ, ਬੰਦ ਹੈ,
ਇਸ ਤਰ੍ਹਾਂ ਕੈਮਰੇ
ਕੈਮਰੇ।
ਬੰਦ ਹੈ ਜੀ ਕੈਮਰੇ।
ਚੱਲਦੇ ਨੇ ਕਿਆ?
ਉਹ ਭਾਜੀ, ਬੰਦ ਹੈ ਕੈਮਰੇ।
ਵੀ ਇਹ ਬੰਦਿਆਂ ਦੀ ਜਿਹਨਾਂ ਦੀ I card ਕਿਹਨਾਂ ਦੀ ਡਿਊਟੀ ਕੀ ਹੈ, ਦਿਖਾਓ।
ਪੰਦਰਾਂ ਬੰਦੇ ਬਿਨਾਂ ਫਾਈਲ ਤੋਂ।
ਸਾਡੇ ਫਾਰਮ ਫਾਰਮ
ਕੀ ਪੁਲਿਸ ਵਾਲੇ ਕੀ ਪੁਲਿਸ ਵਾਲੇ ਖੜੇ ਨੇ?
ਹਾਂ, ਉਧਰ ਹੀ ਆ। ਉਹਨਾਂ ਨੇ ਉਹਨਾਂ ਨੇ ਪਿਕਚਰ ਖਿੱਚ ਕੇ ਅਹ, ਉਹਨੂੰ ਇਲੈਕਸ਼ਨ ਕਮਿਸ਼ਨ ਨੂੰ ਭੇਜਤੀ ਹੈ। Just take all the pictures and ਇਹਨਾਂ ਦੀ ਵੀ ਖਿੱਚੋ, ਜਿਹੜੇ ਕਹਿੰਦੇ ਤਿੰਨ ਵੱਜ ਗਏ, ਹੁਣ ਫਾਰਮ ਨਹੀਂ ਲੈਣੇ। ਇਹਨਾਂ ਨੂੰ ਘੜੀ ਨਹੀਂ ਦੇਖਣੀ ਆਉਂਦੀ। ਇਹਨਾਂ ਦੀ ਲੈ ਲਓ ਪਿਕਚਰ ਸਾਰਿਆਂ ਦੀ। Come here, ਅੱਗੇ ਆਓ।
ਜਿਹੜਾ ਉਹ ਅਗਵਾ ਹੋਇਆ
ਇਹ ਕਹਿੰਦੇ ਤਿੰਨ ਵੱਜ ਗਏ, ਨਹੀਂ ਭਰ ਸਕਦੇ। ਨਹੀਂ, ਤਿੰਨ ਵਜੇ।
ਤਿੰਨ ਵਜੇ ਨਹੀਂ ਸੀ, ਤਿੰਨ ਵਜੇ ਤੱਕ।
ਘੜੀ ਘੜੀ ਦਿਖਦੀ ਨਹੀਂ ਤੁਹਾਨੂੰ? ਤਿੰਨ ਵਜੇ ਨੇ।
ਸਹੀ ਹੈ ਕਿਆ?
ਤਮਾਸ਼ਾ ਬਣਾਉਂਦੇ ਹੋ।
ਢਾਈ ਵਜੇ।
ਆ ਦੇਖੋ ਜੀ, ਟਾਈਮ ਕੀ ਹੈ। ਉਹ ਫੋਨ ਦਿਖਾਓ, ਕੋਈ ਜਣਾ ਫੋਨ ਦਿਖਾਓ।
ਕੈਮ ਤੇ ਫੋਟੋਆਂ ਨੇ।
ਆ ਲਓ, ਪੌਣੇ ਤਿੰਨ ਹੋਏ ਹੈ ਔਰ ਇਹ ਲੋਕ ਕਹਿ ਰਹੇ ਕਿ ਤਿੰਨ ਵੱਜ ਗਏ ਨੇ, ਫਾਰਮ ਨਹੀਂ ਲੈਣੇ ਇਹਨਾਂ ਨੇ। ਅਸੀਂ ਦੋ ਵਜੇ ਤੇ ਆਏ ਹੋਏ ਹਾਂ ਜੀ। ਦੇ ਲਓ।
ਆਰਓ ਸਾਹਿਬ ਦੋ ਜੀ, ਅਸੀਂ ਉਹਨਾਂ ਨੂੰ ਦਵਾਂਗੇ।
ਬਦਮਾਸ਼। ਤਿੰਨ ਵਜੇ ਤੇ ਪੱਚੀ ਮਿੰਟ ਸੀ। ਕਹਿੰਦੇ ਅਸੀਂ ਨਹੀਂ ਕਰ ਸਕਦੇ ਜੀ, ਤਿੰਨ ਵੱਜ ਗਏ।
ਤਿੰਨ ਕਿੱਥੇ ਵੱਜ?
ਮੈਂ ਮੋਬਾਈਲ ਦਿਖਾਇਆ, ਮੈਂ ਕਿਹਾ ਦੇਖੋ ਜੀ।
ਆ ਜਾਓ ਤੇ ਅਸੀਂ ਤਾਂ ਕਹਿ ਰਹੇ ਹਾਂ, ਦੇਖੋ ਤਿੰਨ ਵਜੇ ਤੋਂ ਪਹਿਲਾਂ।
ਤੁਸੀਂ ਤਾਂ ਕਰ ਰਹੇ ਹੋ ਨਾ, ਨੀਚੇ ਕਾਗਜ਼ ਫਾੜੇ ਜਾ ਰਹੇ ਨੇ।
ਨੀਚੇ ਨਹੀਂ, ਦੇਖੋ ਜੀ ਤਾਂ।
ਮੈਂ ਗੇਟ ਤੇ ਸੀਗਾ, ਮੈਂ ਨਾਲ ਦੀ ਮੈਂ
ਭਾਜੀ, ਇਹ ਕੈਮਰੇ ਕਿਉਂ ਲਾਏ ਨੇ ਆਪਾਂ ਨੇ?
ਇਹ ਕੈਮਰੇ ਕਿਉਂ ਬੰਦ ਕੀਤੇ ਹੋਏ ਆ?
ਬੀਬਾ ਜੀ, ਬੀਬਾ ਜੀ, ਘੱਟੋ ਘੱਟ ਦੋ ਸੌ ਬੰਦਾ ਬਾਹਰ ਖੜਾ ਆਮ ਆਦਮੀ ਵਾਲਿਆਂ ਦਾ। ਉਹ ਨਹੀਂ ਦਿਖ ਰਿਹਾ ਪੁਲਿਸ ਵਾਲਿਆਂ ਨੂੰ? ਸਰੇਆਮ ਖੜੇ ਆ, ਹਰ ਕਿਸੇ ਨੂੰ ਰੋਕ ਰਹੇ।
ਬਾਹਰ ਖੜੇ।
ਸਰ, ਉਹ ਗੇਟ ਵੜਦੇ ਸਾਰ ਦੇਖੋ ਖੜੇ।
ਪੰਦਰਾਂ ਦਿਖਾਓ ਭਾਜੀ, ਪੰਦਰਾਂ।
ਹਾਏ ਹਾਏ ਸਰ।
ਪੰਦਰਾਂ ਬੰਦੇ ਇਕੱਠੇ।
ਸਰ।
ਨੌ ਮਹੀਨੇ ਜੇ ਕੋਈ ਆਮ ਆਪਣੇ ਕੰਮਾਂ ਨੂੰ ਲੋਕ ਆਏ ਹੋਏ।
ਨਾ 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 ਸਰ, ਸਰ, ਗੁੰਡੇ ਗੁੰਡੇ ਗੁੰਡੇ।
ਹੋਰ ਕੋਈ
ਨਹੀਂ, ਮੇਰਾ ਇਹਦਾ ਮਤਲਬ
ਜਦੋਂ ਤੁਹਾਡੇ ਸੀਨੀਅਰ ਲੀਡਰ ਗੱਲ ਕਰ
ਸੰਧੂ ਆਇਆ।
ਇਹਦਾ ਮਤਲਬ ਇਹਦਾ ਮਤਲਬ ਤੁਹਾਡੀ ਕਾਨੂੰਨ ਵਿਵਸਥਾ ਇਤਨੀ ਚੱਲ ਹੈ ਕਿ ਤੁਸੀਂ ਬਾਹਰ ਖੜੇ ਹੋ, ਤੁਹਾਡੀ ਸੁਰੱਖਿਆ ਨੂੰ ਕੋਈ ਘਾਤ ਲਾਉਂਦਾ ਹੈ, ਕੋਈ ਕਾਮਨ ਆਦਮੀ ਆਂਦਾ ਹੈ, ਇੱਥੋਂ ਚੁੱਕ ਕੇ ਅਗਵਾ ਕਰਕੇ ਲੈ ਜਾਂਦੇ ਨੇ।
ਦੱਸੋ ਤਾਂ।
ਬਿਨਾਂ ਮੈਂ ਕਹਿ ਰਿਹਾ ਪਾਰਟੀ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੂੰ ਲੈ ਗਏ ਨੇ ਚੁੱਕ ਕੇ।
ਪੁੱਛ ਰਿਹਾ ਨਾ ਕੌਣ ਹੈ।
ਮੈਂ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਜੀ, ਹਰਮਨ ਸੰਧੂ ਲੈ ਕੇ ਗਿਆ, ਉਹਦਾ ਭਾਈ ਸਿਮਰ ਸੰਧੂ, ਇੱਕ ਮਨੋਜ ਗੁਪਤਾ ਸੀ। ਮੈਂ ਤਿੰਨਾਂ ਨੂੰ ਜਾਣਦਾ, ਮੇਰੇ ਏਰੀਆ ਦੇ ਬੰਦੇ ਨੇ ਉਹ।
ਇਹਦਾ ਇਹਨਾਂ ਦਾ ਫਾਰਮ ਫਾਰਮ ਇਹਨਾਂ ਦੇ ਫਾੜੇ, ਫਿਰ ਇਹਨਾਂ ਨੂੰ ਤੇ ਧੱਕੇ ਮਾਰ ਕੇ ਛੱਡ ਗਏ।
ਫਾਈਲ ਬਣੀ ਆ।
ਘੜੀਸ ਕੇ ਲੈ ਕੇ ਗਏ ਸਾਨੂੰ ਉੱਥੇ ਤੱਕ।
ਸਰ ਸਰ ਇਹ ਸਰ ਸਾਨੂੰ ਘੜੀਸਿਆ ਉਹਨਾਂ ਨੇ।
ਕੋਈ ਗੱਲ ਹੈ? ਨਾਂ ਲਿਖਾਓ ਬਾਈ ਨੇਮ ਤੇ ਉਹਦੀ ਬੱਚਾ।
ਆ ਤੁਹਾਡੇ ਬੰਦੇ ਮੌਜੂਦ ਨੇ। ਆ ਇੱਕ ਬੰਦਾ ਸਰ, ਇੱਕ ਬੰਦਾ ਵਿਚਾਰਾ ਆ ਟੋਪੀ ਵਾਲਾ ਮੁੰਡਾ ਲੰਬਾ ਜਿਹਾ ਖੜਾ ਹੋਵੇ ਉਰੇ, ਇੱਕ ਪੱਕੇ ਰੰਗ ਦਾ ਮੁੰਡਾ ਖੜਾ ਟੋਪੀ ਵਾਲਾ, ਉਹ ਉਹਨੇ ਜ਼ਰੂਰ ਬਹਿਸ ਕਰੀ ਉਹਨਾਂ ਨਾਲ।
ਆ ਖੜੇ ਪਿੱਛੇ, ਆ ਖੜੇ, ਆ ਜਾਓ ਜੀ, ਆ ਜਾਓ।
ਉਹਨੇ ਜ਼ਰੂਰ ਬਹਿਸ ਕੀਤੀ ਆ, ਉਹ ਬੰਦੇ ਉਹ ਬੈਠਾ।
ਉਹ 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 ਮੁੰਡੇ ਨੇ ਉਹ ਜ਼ਰੂਰ ਉੱਥੋਂ ਉੱਥੋਂ ਬਾਈ ਕਰੀ ਆ ਉਹਨੇ ਉਹਨਾਂ ਨਾਲ। ਉਰੇ ਕੋਈ ਬੰਦਾ ਨਹੀਂ ਹਿੱਲਿਆ ਜੀ। ਉਹ ਪੰਦਰਾਂ ਬੰਦੇ ਸੀ, ਅਸੀਂ ਤੇ ਮੈਂ ਦੋ ਸੀ, ਉਹ ਵਿਚਾਰਾ ਵਿੱਚ ਨਾਲ ਲੱਗਿਆ।
ਜਿਹੜੇ ਤੁਸੀਂ ਲੋਕ ਇੱਥੇ ਲਗਾਏ ਨੇ, ਉਹ ਕਿਹਦੇ ਲਈ ਲਗਾਏ ਨੇ? ਕੀ ਤੁਹਾਡੇ ਸਾਹਮਣੇ ਮੇਰੀ ਬੇਨਤੀ ਸੁਣੋ ਇੱਕ ਮਿੰਟ, ਸਾਰੇ ਪੁਆਇੰਟ ਦੇ ਇਸ ਪੁਆਇੰਟ ਦੇ ਅੰਦਰ ਬੰਦਾ ਅੰਦਰ ਆਂਦਾ, ਇਨ ਦੀ ਪ੍ਰੈਜ਼ੈਂਸ ਆਫ ਪੁਲਿਸ ਬੰਦੇ ਨੂੰ ਘਸੀੜਿਆ ਜਾਂਦਾ, ਉਹਦਾ ਫਾਰਮ ਫੜਿਆ ਜਾਂਦਾ।
ਨਹੀਂ, ਅਸੀਂ ਤਾਂ ਸਾਰੇ ਪੁਆਇੰਟਸ ਤੇ ਲਗਾਏ ਹੋਏ ਨੇ। ਉਹ ਅਸੀਂ ਚੈੱਕ ਕਰ ਲੈਣੇ ਜੀ ਕੀ ਮੈਟਰ ਹੈਗਾ, ਕੀ
ਨਹੀਂ, ਚੈੱਕ ਚੈੱਕ ਕਰ ਲੈਣਾ ਕੀ ਮੈਟਰ ਹੈਗਾ ਯਾਰ? ਮੈਟਰ ਤਾਂ ਸਾਹਮਣੇ ਲੱਭ ਰਿਹਾ।
ਉਹਦਾ ਪਾਰਟ ਸਹੀ ਆ, ਉਹਦਾ ਪਾਰਟ ਤੇ ਦੁਬਾਰਾ ਉੱਥੇ ਚੈੱਕ ਕਰੂਗਾ ਕਦੋਂ ਹੋਊਗਾ।
ਮੈਟਰ ਉਹ ਸਾਹਮਣੇ ਬੰਦਾ ਬੈਠਾ, ਜਦ ਚੈੱਕ ਕਰ ਲੈਂਦੇ ਮੈਂ।
ਭਾਜੀ ਉਹ ਉਹ
ਤੁਸੀਂ ਗੱਲ ਤੁਸੀਂ ਇੱਕ ਐਲੀਗੇਸ਼ਨ ਲਾਇਆ ਸੀ, ਉਹਨੂੰ ਚੈੱਕ ਕਰਨਾ ਪਊਗਾ ਨਾ ਕੀ ਹੋਇਆ ਕੀ ਨਹੀਂ ਹੋਇਆ।
ਨਹੀਂ, ਐਲੀਗੇਸ਼ਨ ਨਹੀਂ ਲਗਾ, ਬੰਦਾ ਪ੍ਰੈਜ਼ੈਂਟ ਖੜਾ।
ਤੇ ਫਿਰ ਉਹਨਾਂ ਨੂੰ ਹੀ ਉਹਨਾਂ ਨਾਲ ਗੱਲ ਕਰ ਰਹੇ ਹਾਂ, ਕਰ ਰਹੇ ਹਾਂ, ਦੇ ਦੇਣ ਜੀ।
ਉਹ ਲਾ ਰਿਹਾ ਨਾ। ਨਹੀਂ, ਤੁਸੀਂ ਕੀ ਕਹਿ ਰਹੇ ਹੋ? ਮਤਲਬ ਮੈਂ ਝੂਠ ਬੋਲ ਰਿਹਾ?
ਭਾਜੀ ਉੱਤੇ ਐਫ I R
ਮੈਂ ਸਰ ਕੋਈ ਗੱਲ ਝੂਠ ਵਾਲੀ ਗੱਲ ਨਹੀਂ ਕਰ ਰਿਹਾ।
ਬੰਦੇ ਦਾ ਬੰਦੇ ਦਾ ਫਾਰਮ ਆ ਜਾਓ ਮੈਡਮ।
ਤੁਸੀਂ ਦੇਖੋ,
ਕਮਾਲ ਕਰੀ ਯਾਰ, ਅਸੀਂ ਚੈੱਕ ਕਰ ਲੈਂਦੇ ਆ।
ਅਸੀਂ ਤੁਹਾਨੂੰ ਕੋਈ ਝੂਠ ਨਹੀਂ ਸੱਚ ਨਹੀਂ ਕਿਹਾ, ਅਸੀਂ ਤਾਂ ਕਹਿ ਰਹੇ ਹਾਂ।
ਸਰ, ਭਾਜੀ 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 ਉਹ ਕੈਮਰੇ ਕੈਮਰੇ ਡੰਮੀ ਡੰਮੀ ਲੱਗੇ ਹੋਏ ਨੇ, ਕੈਮਰੇ ਚੱਲ ਰਹੇ ਉੱਤੇ।
ਇਹ ਰਿਟਨ ਬਾਈ ਨੇਮ
ਦੇਖੋ ਕੈਮਰੇ ਮੇਰੀ ਬੋਲਦੇ ਨਹੀਂ ਚੱਲ।